ਦੇਰ ਤੋਂ ਚੱਲੇ ਹੋਏ ਬੀਬੀ ਗੋਮਰ ਦੇ ਨਾਲ ਸਾਰੇ ਸਾਥੀ, ਉਹਨਾਂ ਦੇ ਉਹਨਾਂ ਦੀ ਫੈਮਿਲੀ, ਇਹ ਉਹਨਾਂ ਦਾ ਪੁਸ਼ਤਾਨੀ ਗਾਉਂ ਹੈ। ਆਪਣੀ ਸਰਪੰਚ ਨੂੰ ਮਿਸ ਕਰ ਰਿਹਾ, ਯਾਦ ਕਰ ਰਿਹਾ, ਕਿਉਂਕਿ ਉਹ ਮੇਰੀ ਭੈਣ ਸੀ। ਇੱਕ ਗੱਲ ਮੰਨਣੀ ਪਏਗੀ ਕਿ ਉਹ ਇੱਕ ਮਰਦ ਸੀ। ਉਹਦੇ ਕਹਿਣ ਤੇ ਜਿਸ ਦਿਨ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਬਈ ਇੱਕ ਵਾਅਦਾ ਕੀਤਾ ਸੀ ਕਿ ਜੋ ਤੁਸੀਂ ਕਹੀ ਜਾਣਾ ਉਹ ਮੈਂ ਕਰ ਦੂੰ। ਔਰ ਉਸ ਬੀਬੀ ਦੇ ਅੰਦਰ ਇੱਕ ਖੂਬੀ ਸੀ, ਜੇ ਉਹਨੇ ਕੋਈ ਰਾਤ ਨੂੰ ਵੀ ਬਾਂਹ ਫੜ ਕੇ ਕਹਿੰਦਾ ਸੀ ਥਾਣੇ ਜਾਣਾ, ਤੇ ਉਹਨੇ ਕਦੀ ਨਾ ਨਹੀਂ ਸੀ ਕੀਤੀ। ਇਹ ਨਹੀਂ ਸੀ ਕਿਹਾ ਵੀ ਮੈਂ ਇੱਕ ਲੇਡੀ ਹਾਂ ਜਾਂ ਇਸ ਤਰੀਕੇ ਦਾ ਜਾਂ ਕੋਈ ਗੱਲ। ਬੀਬੀਆਂ ਨੇ ਉਸ ਮੈਂ ਅਸੀਂ ਦੇਖਦੇ ਹਾਂ, ਇੱਕ ਸਾਡਾ ਯਾਰ ਤੁਰਿਆ ਫਿਰਦਾ ਅਨਮੁੱਲਾ ਡਾਕਟਰ ਰਵਜੋਤ, ਉਹ ਜਿੱਥੇ ਦੇਖਦਾ ਸਾਡਾ ਕੰਮ ਕੀਤਾ ਹੋਇਆ ਉੱਥੇ ਆ ਕੇ ਫੀਤਾ ਕੱਟ ਜਾਂਦਾ। ਮੈਂ ਕਿਹਾ ਯਾਰ ਮੈਨੂੰ ਖੁਸ਼ੀ ਹੈ, ਗਮ ਨਹੀਂ ਹੈ, ਖੁਸ਼ੀ ਦੇ ਕੀਤੇ ਹੋਏ ਕੰਮਾਂ ਨੂੰ ਫੀਤੇ ਕੱਟ ਦੇ। ਇੰਨੇ ਕੁ ਕੰਮ ਮੈਂ ਕਿਹਾ ਮੈਂ ਕਰ ਗਿਆ ਕਿ ਤੇਰੇ ਜਿੰਨੇ ਪੰਜ ਸਾਲ ਉਹਦੇ ਵਿੱਚ ਉਹ ਕਹਿੰਦਾ ਜੀ ਉਹਨਾਂ ਦੀ ਕਿਰਪਾ ਦੇ ਨਾਲ ਆਹ ਕੰਮ ਹੋ ਗਿਆ। ਉਹ ਮੈਂ ਕਿਹਾ ਭਾਈ ਮੇਰੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਸਾਡਾ, ਸਤਿਕਾਰ ਨਾਲ ਉਹਨਾਂ ਦੀ ਗੱਲ ਕਹਿਣੀ ਚਾਹੁੰਦਾ, ਤੇ ਐਂ ਕਰਕੇ ਉਹਨਾਂ ਦੀ ਬਾਂਹ ਫੜ ਲੈਂਦਾ ਸੀ ਆਦੀਆ ਇਹ ਸਟੇਜ ਤੇ ਖੜ ਕੇ ਇਹ ਗੱਲ ਕਹੀ ਸੀ ਕਿ ਕੈਪਟਨ ਸਾਹਿਬ ਜਿੰਨਾ ਚਿਰ ਹਾਂ ਨਹੀਂ ਕਰਨੀ ਓਨਾ ਚਿਰ ਆਦੀਏ ਨੇ ਹੱਥ ਨਹੀਂ ਛੱਡਣਾ, ਜੋ ਮਰਜ਼ੀ ਹੋਵੇ। ਕਿ ਤੁਹਾਡਾ ਪਿੰਡ ਦਾ ਪੱਬਾ ਭਾਰ ਹੋਣਾ ਚਾਹੀਦਾ ਸੀ। ਆ ਪੈਂਤੀ ਚਾਲੀ ਬੰਦੇ ਬੈਠ ਕੇ ਗੱਲ ਨਹੀਂ ਬਣਦੀ। ਇਹ ਤਾਂ ਮੈਂ ਉਸ ਪਿੰਡ ਦੀ ਆ ਸੀਗੇ ਜੀ ਨਿਊਜ਼ ਵਾਲੇ, ਤੇ ਮੈਂ ਉਹਦੇ ਵਿੱਚ ਇੱਕ ਸਵਾਲ ਸੀ ਸਾਡਾ, ਆ ਜਾ ਮੇਰਾ ਪਿੰਡ ਵੇਖ ਲਾ। ਬੀਬੀ ਮੈਂ ਤੇਰਾ ਪਿੰਡ ਪਹਿਲਾਂ ਹੀ ਏਦਾਂ ਦਾ ਬਣਾਤਾ ਕਿ ਤੇਰੇ ਲਾਉਣ ਦੀ ਕੋਈ ਚੀਜ਼ ਦੀ ਜ਼ਰੂਰਤ ਨਹੀਂ ਹੈ, ਇਹ ਵੋਟਾਂ ਪਾ ਦੇ, ਇਹਨਾਂ ਦੀ ਬੜੀ ਮਿਹਰਬਾਨੀ ਹੈ। ਇਸ ਕਰਕੇ ਵੀ ਮੇਰੀ ਗੱਲ ਸੁਣੋ, ਇਹਨਾਂ ਨੇ ਵੋਟਾਂ ਪਾਈਆਂ ਨਹੀਂ ਪਾਈਆਂ, ਮੈਂ ਤਦ ਵੀ ਇਹਨਾਂ ਦਾ ਪਿੱਛਾ ਕੀਤਾ, ਇਹਨਾਂ ਦੇ ਨਾਲ ਖੜਾ ਰਿਹਾ। ਤੇ ਐਤਕੀ ਯਾਰ ਤੁਸੀਂ ਵੀ ਸਹੁੰ ਤੋੜਦੇ ਹੋ, ਨਾਲ ਖੜਦੇ ਬੀਬੀ ਦਾ ਕਰਕੇ ਹੀ ਪਾ ਦਿਓ ਵੋਟਾਂ। ਬਹੁਤ ਤੁਹਾਡੀ ਮਿਹਰਬਾਨੀ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਜਦ ਬਾਣ ਲਾਗੇ ਤਬੇ ਰੂਸ ਜਾਗੇ। ਜਦੋਂ ਬੰਦੇ ਨੇ ਕਿਤੇ ਬਾਣ ਲੱਗਦਾ ਫਿਰ ਰੂਸ ਜਾਗਦਾ। ਗੱਲ ਸਮਝਦੇ ਨਾ? ਮੈਂ ਗੋਮਰ ਦੇ ਚਾਚਾ ਜੀ ਖੜੇ ਸੀ ਤੇ ਮੈਂ ਗੋਮਰ ਹੋਰਾਂ ਨੂੰ ਕਹਿ ਰਿਹਾ ਸੀ ਕਿ ਚਾਚਾ ਜੀ ਖੜੇ ਤੁਹਾਡੇ, ਮੇਰੀ ਇੱਕ ਆਦਤ ਹੈ, ਜਿਹੜਾ ਮੇਰੇ ਤੋਂ ਵੱਡਾ ਮੇਰਾ ਵੀਰ, ਮੇਰੇ ਬਾਪ ਸਮਾਨ ਜਾਂ ਮੇਰੀ ਭੈਣ ਜਾਂ ਜਿਹੜਾ ਵੀ ਹੋਵੇ, ਕਈ ਵਾਰੀ ਮੈਂ ਜਾਂਦਾ ਹੁੰਦਾ ਆ ਗੱਡੀ ਦੇ ਵਿੱਚ ਤੇ ਕਈ ਜਿਹੜੀਆਂ ਬੀਬੀਆਂ ਕੰਮ ਕਰਦੀਆਂ, ਦਿਹਾੜੀ ਕਰਦੀਆਂ ਜਾਂ ਉਹ ਨਰੇਗਾ ਦੇ ਵਿੱਚ ਕੰਮ ਕਰਦੀਆਂ, ਉਹਨਾਂ ਨੂੰ ਜਾ ਕੇ ਖੜਦਾ। ਮੇਰੇ ਟਾਈਮ ਦੇ ਵਿੱਚ ਕੋਈ ਵੀ ਨਰੇਗਾ ਵਾਲੀ ਬੀਬੀ ਐ ਨਹੀਂ ਸੀ ਹੁੰਦਾ ਵੀ ਧੁੱਪ ਵਾਲੇ ਜਿਹੜੇ ਹੈਗੇ ਆ, ਇਹ ਝਾੜੂ ਵਾਲੇ ਕਹਿੰਦੇ ਅਸੀਂ ਖਰੀਦ ਲਈਆਂ ਹੋਈਆਂ ਬੀਬੀਆਂ, ਇਹ ਤਾਂ ਲੱਗੀਆਂ ਰਹਿਣਗੀਆਂ।
ਅੰਤ ਦੀ ਰੇਤਾਂ ਚੋਰੀ ਹੋ ਰਹੀ ਆ। ਇਹਨਾਂ ਦੇ ਮੁਨੀਮ ਅਲੱਗ ਅਲੱਗ ਲੱਗੇ। ਮੈਂ ਪਿੱਛੇ ਕਿਹਾ ਹੈ, ਇੱਕ ਐਮਐਲਏ ਦੀ ਚੌਦਾਂ ਪੀਏ, ਚੌਦਾਂ ਪੀਏ ਦੀ ਪੰਜਾਬ ਵਾਲਿਆਂ ਦੀ ਕਿਰਪਾ ਹੋਈ ਕਿ ਅੱਜ ਅਸੀਂ ਇਹ ਲਾਉਂਦੇ ਆ। ਜਦੋਂ ਬਾਂਦਰ ਨੂੰ ਮਾਚਸ ਫੜਾ ਲਓ ਨਾ ਤੇ ਜੰਗਲ ਨਹੀਂ ਬਚਦਾ ਫਿਰ। ਰੱਬ ਦੇ ਵਾਸਤੇ ਮਾਚਸ ਖੋਹੋ ਤਾਂ ਕਿ ਜੰਗਲ ਬਚ ਸਕੇ, ਸਾਡੇ ਘਰ ਬਚ ਸਕਣ। ਇੰਨਾ ਹੀ ਕਹਿੰਦਾ ਹੋਇਆ ਬੀਬੀ ਗੋਮਰ ਨੂੰ ਕਹੂੰਗਾ ਕਿ ਆਪਣੇ ਪਿੰਡ ਨੂੰ ਰਿਕਵੈਸਟ ਕਰੇ। ਕਿੰਨੀ ਵੋਟ ਹੈ ਇੱਥੇ? ਕਿੰਨੀ ਵੋਟ ਹੈ ਜੀ?
ਟਾਈਮ ਥੋੜਾ ਜਿਹਾ
ਨਹੀਂ ਨਹੀਂ ਨਹੀਂ, ਟਾਈਮ ਤਿੰਨ ਦਿਨ ਹੋ ਗਏ। ਮੇਰੀ ਵੀ ਇੱਕ ਮਿੰਟ ਗੱਲ ਸੁਣੋ। ਜਿੱਥੇ ਵੀ ਜਾਣਾ, ਕਿਸੇ ਨਾ ਕਿਸੇ ਪਿੰਡ 'ਚ ਧੁੱਪ ਹੋਣੀ ਆ। ਗੱਲ ਸਮਝ ਲਓ ਇੱਕ ਮਿੰਟ ਮੇਰੀ। ਮੈਂ ਰਾਤ ਅਹ, ਰਾਜਾ ਜੀ ਦੇ ਇਲੈਕਸ਼ਨ 'ਚ ਸੀਗਾ ਤੇ ਉਹਨਾਂ ਨੇ ਸਪੈਸ਼ਲ ਤੌਰ ਤੇ ਮੇਰੇ ਨਾਲ ਜਾ ਕੇ ਮੈਂ ਉਹਨਾਂ ਦੀਆਂ ਦੋ ਤਿੰਨ ਸਭਾਵਾਂ ਜਿਹੜੀਆਂ ਸੀ ਦੇਖੀਆਂ, ਕੀਤੀਆਂ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹ ਭਾਈ ਇਹ ਗਰਮੀ ਤਾਂ ਹਰ ਵਾਰ ਆਉਂਦੀ ਆ, ਆ ਕੇ ਚਲੀ ਜਾਂਦੀ ਆ, ਮਗਰ ਜੇ ਗਿਆਰਾਂ ਸੌ ਵੋਟ ਹੈ ਨਾ ਤੇ ਭਾਈ ਕੋਈ ਗੱਲ ਇੱਕ ਗੱਲ ਸਮਝੋ, ਓਏ ਆਦੀਆਂ ਨੂੰ ਨਹੀਂ ਪਾਈਆਂ, ਦੋ ਵਾਰੀ ਨਹੀਂ ਪਾਈਆਂ, ਐਤਕੀ ਗੋਮਰ ਨੂੰ ਜ਼ਰੂਰ ਪਾ ਦਿਓ ਯਾਰ, ਕਿਰਪਾ ਕਰੋ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਗੱਲ ਇੱਕ ਮਿੰਟ ਫੇਰ ਮੇਰਾ ਵਾਅਦਾ, ਮੇਰਾ ਵਾਅਦਾ ਫੇਰ, ਜੋ ਤੁਸੀਂ ਕਹੋਗੇ, ਜਿਸ ਤਰੀਕੇ ਨਾਲ ਕਹੋਗੇ, ਉੱਥੇ ਖੜਾ ਹੋ ਕੇ ਤੁਹਾਡੇ ਨਾਲ ਦਮ ਭਰਾਂਗਾ, ਅੱਗੇ ਵੀ ਭਰਦਾ, ਗਾਂਹ ਵੀ ਭਰਾਂਗਾ, ਇਸ ਗੱਲ ਦੀ ਗਰੰਟੀ ਹੈ ਮੇਰੀ। ਮੈਂ ਕਿਉਂਕਿ ਇੱਕ ਨਾ ਬਹੁਤ ਗੱਲ ਚੱਲ ਰਹੀ ਆ, ਪਤਾ ਨਹੀਂ ਕਿੱਧਰੋਂ ਚੱਲ ਰਹੀ ਆ ਕਿ ਲਓ ਜੀ ਗੋਮਰ ਦਾ ਤੇ ਆਦੀਏ ਦਾ ਕੋਈ ਵਿਵਾਦ ਚੱਲਦਾ। ਮੇਰਾ ਵਿਵਾਦ ਨਾ ਗੋਮਰ ਦਾ ਸੀ ਨਾ ਹੈ ਤੇ ਨਾ ਰਹੇਗਾ, ਕਿਉਂਕਿ ਮੈਂ ਕਾਂਗਰਸੀ। ਮੈਂ ਇਹਨਾਂ ਤੋਂ ਪਹਿਲਾਂ ਵੀ ਸਾਥੀ ਆਏ, ਐਮਪੀ ਵੀ ਬਣੇ, ਸਭ ਕੁਝ ਹੋਇਆ, ਪਰ ਕਹਿਣ ਦਾ ਮਕਸਦ ਆਦੀਆ ਇਦਾਂ ਹੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਰਿਹਾ ਕਿ ਭਾਈ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਕਾਂਗਰਸ ਦੇ ਪੰਜੇ ਦੇ ਨਿਸ਼ਾਨ ਤੇ ਰੱਖਿਆ। ਧੰਨਵਾਦ।